ਸਮਾਨ, ਡਰੱਗਸ ਜਿਹੜੇ ਤੁਹਾਡੇ ਏਰੀਆ 'ਚ ਆਉਂਦੇ ਸੀਗੇ, ਇਹ ਕਿੱਥੋਂ ਕਿੱਥੋਂ ਆਉਂਦੇ ਸੀ, who was the source of supply. ਫਿਰ ਸਪਲਾਈ ਉਸ ਤੱਕ ਪਹੁੰਚ ਕੇ, ਫਿਰ ਉਸ ਤੋਂ ਫਿਰ ਦੁਬਾਰਾ ਪਹੁੰਚ ਕੇ backward in a very scientific and meticulous manner ਕਿ ਐਂਡ ਸੋਰਸਸ ਆਫ ਡਰੱਗਸ ਤੱਕ ਪਹੁੰਚਿਆ ਜਾਊਗਾ ਤੇ ਇਹਨਾਂ ਦੀ ਲਿਸਟਿੰਗ ਆਊਟ ਕੀਤੀ ਜਾਊਗੀ। ਜਿਵੇਂ ਅ, ਪਿੱਛੇ ਅਸੀਂ ਜਿਹੜਾ ਇੱਕ ਕਿ ਇੱਕ ਡਰੱਗ ਸਮਗਲਰਸ ਨੂੰ ਇੱਕ ਬਹੁਤ ਵੱਡੀ ਜਿਹੜੀ ਸੱਟ ਪਹੁੰਚਾ ਕੇ ਨੈਟਵਰਕ ਨੂੰ ਧਵਸਤ ਕੀਤਾ ਜਾਏ। ਸੋ ਵੱਡੇ ਸਮਗਲਰਸ, ਬਿਗ ਫਿਸ਼ ਨੂੰ ਟਾਰਗੇਟ
Punjab ਪੁਲਿਸ ਦੇ dgp gaurav yadav ਨੇ ਵੱਡਾ ਖੁਲਾਸਾ ਕੀਤਾ ਹੈ। ਨਸ਼ਾ ਤਸਕਰਾਂ ਦੇ ਮਾਮਲੇ ਨੂੰ ਲੈ ਕੇ dgp gaurav yadav ਨੇ ਵੱਡਾ ਬਿਆਨ ਦਿੱਤਾ ਹੈ। ਹੁਣ Punjab ਪੁਲਿਸ ਦੀ ਨਜ਼ਰ ਨਸ਼ੇ ਦੇ ਵੱਡੇ ਤਸਕਰਾਂ ਦੇ ਉੱਤੇ ਰਹੇਗੀ ਤੇ ਬਹੁਤ ਜਲਦ ਇੱਕ ਸਪੈਸ਼ਲ ਆਪਰੇਸ਼ਨ ਦੇ ਰਾਹੀਂ ਨਸ਼ਾ ਤਸਕਰੀ ਦੇ ਵੱਡੇ ਮਗਰਮੱਛਾਂ ਨੂੰ ਕਾਬੂ ਕੀਤਾ ਜਾਏਗਾ।
ਕਿ ਉਹ ਮੈਪ ਕਰਕੇ ਜਿਹੜੇ ਜਿਹੜੇ ਵੱਡੇ ਡਰੱਗ ਸਮਗਲਰ, ਸਪਲਾਇਰ ਹੈਗੇ, ਡਿਸਟ੍ਰੀਬਿਊਟਰ ਹੈਗੇ, ਉਹਨਾਂ ਦੀ ਮੈਪਿੰਗ ਇੱਕ ਹਫ਼ਤੇ ਦੇ ਵਿੱਚ ਕਰ ਲਈ ਜਾਊਗੀ ਤੇ ਉਸ ਤੋਂ ਬਾਅਦ ਉਹਨਾਂ ਤੇ ਇੱਕ ਮੇਜਰ ਕ੍ਰੈਕਡਾਊਨ ਜਿਹੜਾ ਲਾਂਚ ਕੀਤਾ ਜਾਊਗਾ। ਅ, ਹੁਣ ਤੱਕ ਜਿਹੜਾ ਜਿਹੜਾ ਸਾਡਾ ਐਕਸ਼ਨ ਹੈਗਾ, ਇਸ ਦੇ ਵਿੱਚ ਕਾਫੀ ਸਿਗਨੀਫੀਕੈਂਟ ਜਿਹੜਾ ਹੈਗਾ reduction in street availability of drugs ਪਾਇਆ ਗਿਆ ਹੈਗਾ ਤੇ ਇੱਕ ਮਾਰਚ ਤੋਂ ਹੁਣ ਤੱਕ ਤੇਈ ਸੌ ਚੁਰਾਸੀ ਐਫ ਆਈ ਆਰਸ ਦਰਜ ਹੋ ਗਈਆਂ ਹੈ, ਇਕਤਾਲੀ ਸੌ ਬਤਾਲੀ ਅ, ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਐਨ ਡੀ ਪੀ ਐਸ ਐਕਟ ਦੇ ਅੰਡਰ ਤੇ ਇੱਕ ਸੌ ਛਿਆਲੀ ਕਿਲੋ ਹੈਰੋਇਨ ਤੇ ਹੋਰ ਕੰਟਰਾਬੈਂਡਸ ਰਿਕਵਰ ਕੀਤੇ ਗਏ ਹੈ। ਸੋ ਐਸਐਸਪੀਜ਼ ਨੂੰ ਜਿਹੜੀ ਇਨਸਟਰਕਸ਼ਨ ਦਿੱਤੀ ਗਈ ਹੈਗੀ ਉਹਨਾਂ ਨੂੰ ਇੱਕ ਸਮੇਂਬੱਧ ਤਰੀਕੇ ਨਾਲ ਕਿ ਜਿਹੜੇ ਸਟਰੀਟ ਲੈਵਲ ਪੈਡਲਰਸ ਜਾਂ ਸਪਲਾਇਰਸ ਜਿਹੜੇ ਫੜੇ ਗਏ ਹੈਗੇ, ਉਹਨਾਂ ਦੀ ਇੰਟਰੋਗੇਸ਼ਨ ਕਰਕੇ ਉਹਨਾਂ ਤੋਂ ਬੈਕਵਰਡ ਲਿੰਕੇਜ ਪਤਾ ਕੀਤੇ ਜਾਣਗੇ ਕਿ ਇਹ ਜਿਹੜਾ ਸਮਾਨ, ਡਰੱਗਸ ਜਿਹੜੇ ਤੁਹਾਡੇ ਏਰੀਆ 'ਚ ਆਉਂਦੇ ਸੀਗੇ, ਇਹ ਕਿੱਥੋਂ ਕਿੱਥੋਂ ਆਉਂਦੇ ਸੀ, who was the source of supply. ਫਿਰ ਸਪਲਾਈ ਉਸ ਤੱਕ ਪਹੁੰਚ ਕੇ, ਫਿਰ ਉਸ ਤੋਂ ਫਿਰ ਦੁਬਾਰਾ ਪਹੁੰਚ ਕੇ backward in a very scientific and meticulous manner ਕਿ ਐਂਡ ਸੋਰਸਸ ਆਫ ਡਰੱਗਸ ਤੱਕ ਪਹੁੰਚਿਆ ਜਾਊਗਾ ਤੇ ਇਹਨਾਂ ਦੀ ਲਿਸਟਿੰਗ ਆਊਟ ਕੀਤੀ ਜਾਊਗੀ। ਜਿਵੇਂ ਅ, ਪਿੱਛੇ ਅਸੀਂ ਜਿਹੜਾ ਇੱਕ ਨੈਟਵਰਕ ਜਿਹੜਾ ਏ ਐਨ ਟੀ ਐਫ ਨੇ ਬਸਟ ਕੀਤਾ ਸੀਗਾ, ਉਸ ਦੇ ਵਿੱਚ complete end to end manner ਦੇ ਵਿੱਚ ਪਾਕਿਸਤਾਨ ਤੋਂ ਡਰੱਗ ਕੌਣ ਲੈ ਕੇ ਆ ਰਿਹਾ ਹੈ, ਕਿਹੜੇ ਕੂਰੀਅਰਸ ਹੈਗੇ, ਉਹ ਕੂਰੀਅਰਸ ਅੱਗੇ ਕਿਹੜੇ ਡਿਸਟ੍ਰੀਬਿਊਟਰਸ ਨੂੰ ਡਰੱਗ ਡਿਸਟ੍ਰੀਬਿਊਟ ਕਰਦੇ ਆ ਤੇ ਉਹ ਡਿਸਟ੍ਰੀਬਿਊਟਰਸ ਤੋਂ ਸਟਰੀਟ ਲੈਵਲ ਪੈਡਲਰਸ ਤੱਕ ਉਹ ਜਿਹੜੀ ਐਂਟਾਇਰ ਚੇਨ ਹੈਗੀ, ਉਸ ਨੂੰ ਮੈਪ ਕੀਤਾ ਜਾਊਗਾ ਤਾਂ ਕਿ ਇੱਕ ਡਰੱਗ ਸਮਗਲਰਸ ਨੂੰ ਇੱਕ ਬਹੁਤ ਵੱਡੀ ਜਿਹੜੀ ਸੱਟ ਪਹੁੰਚਾ ਕੇ ਨੈਟਵਰਕ ਨੂੰ ਧਵਸਤ ਕੀਤਾ ਜਾਏ। ਸੋ ਵੱਡੇ ਸਮਗਲਰਸ, ਬਿਗ ਫਿਸ਼ ਨੂੰ ਟਾਰਗੇਟ ਕੀਤਾ ਜਾਊਗਾ ਤੇ in a very scientific and analytical data based manner. So ਇਸ ਲਈ ਸਾਰੇ ਐਸਐਸਪੀਆਰਸ ਨੂੰ ਅਤੇ ਸੀਪੀਜ਼ ਨੂੰ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਡਿਸਟ੍ਰਿਕਟ ਵਾਈਜ਼ ਸਪਲਾਇਰ ਲਿਸਟ ਬਣਾਓ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਡਰੱਗ, ਕਿਸ ਟਾਈਪ ਦਾ ਡਰੱਗ ਹੈਗਾ, ਕਿੱਥੋਂ ਸਪਲਾਈ ਹੋ ਰਿਹਾ ਹੈਗਾ ਤੇ ਕਿਹੜੇ ਬੰਦੇ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਇਫੈਕਟਿਵ ਲੀਗਲ ਐਕਸ਼ਨ ਲਿਆ ਜਾਵੇ। ਇਸ ਦੇ ਵਿੱਚ ਇੰਟਰੋਗੇਸ਼ਨ ਰਿਪੋਰਟਸ ਜਿਹੜੀਆਂ ਹੈਗੀ, ਉਸ ਨੂੰ ਐਗਜ਼ਾਮਿਨ ਕੀਤਾ ਜਾਊਗਾ, ਪਬਲਿਕ ਕੰਪਲੇਂਟਸ ਜਿਹੜੀ ਲੋਕਾਂ ਤੋਂ ਇਨਪੁਟਸ ਆਉਂਦੀਆਂ ਹੈ ਅਤੇ ਜਿਹੜੀ ਸੇਫ Punjab, ਇਨਫੈਕਟ ਇਹ ਨੋਟਿਸ ਚ ਆਇਆ ਕਿ ਸੇਫ Punjab ਡਰੱਗ ਹੈਲਪਲਾਈਨ ਤੇ ਡਰੱਗ ਟਿਪਸ ਕਾਫੀ ਵੱਧ ਗਈ ਹੈ, ਸੋ ਉਹਨਾਂ ਨੂੰ ਵੈਰੀਫਾਈ ਕਰਕੇ ਉਸ ਨੂੰ ਵੀ ਡੇਟਾਬੇਸ ਵਿੱਚ ਸ਼ਾਮਿਲ ਕੀਤਾ ਜਾਊਗਾ ਤੇ ਅ, ਜਿਹੜੀ ਇੰਟੈਲੀਜੈਂਸ ਰਿਪੋਰਟਸ ਵੀ ਇਸ ਤੇ ਐਸਐਸਪੀਜ਼ ਨੂੰ ਪ੍ਰੋਵਾਈਡ ਕੀਤੀ ਜਾਣਗੀ ਕਿ ਉਹਨਾਂ ਦੇ ਏਰੀਆ 'ਚ ਕਿਹੜੇ ਲੋਕ ਡਰੱਗ ਵੇਚ ਰਹੇ ਹੈਗੇ। ਸੋ ਇਸ ਤੋਂ ਬਾਅਦ ਇੱਕ ਕੰਪਰੀਹੈਂਸਿਵ ਡੇਟਾਬੇਸ ਸਾਇੰਟਿਫਿਕ ਤਰੀਕੇ ਨਾਲ crackdown on major smugglers is being planned. Punjab ਸਰਕਾਰ का जो ये युद्ध ਨਸ਼ਿਆਂ ਵਿਰੁੱਧ।